ਵਾਰ ਐਮਪੀ ਰਹੀ ਆ ਨਾਭੇ ਦੇ ਵਿੱਚ, ਦੱਸੋ ਕੀ ਕਰਿਆ ਉਹਨੇ ਹੁਣ ਤੱਕ? ਨਾਭਾ ਕਿੰਨਾ, 20 ਕਿਲੋਮੀਟਰ ਆ ਪਟਿਆਲੇ ਤੋਂ ਉਹਦੇ ਘਰ ਤੋਂ। ਜੇ ਕੋਈ ਵਰਕਰ ਮਿਲਣ ਜਾਂਦਾ ਸੀ ਤਾਂ ਮਹਿਲਾਂ ਦੇ ਬੂਹੇ ਨਹੀਂ ਸੀ ਖੋਲ੍ਹਦੇ, 2-2 ਕਿਲੋਮੀਟਰ ਪਹਿਲਾਂ ਤਲਾਸ਼ੀ ਲੈਣ ਲੱਗ ਜਾਂਦੇ ਸੀ। ਐਨ ਕੇ ਸ਼ਰਮਾ ਜੀ ਆਮ ਪਰਿਵਾਰ ਦੇ ਮੁੰਡੇ ਨੇ, ਅੱਜ ਵੀ ਉਹੀ ਘਰ ਦੇ ਵਿੱਚ ਰਹਿੰਦੇ ਨੇ। ਜਾ ਕੇ ਡੇਰਾਬੱਸੀ ਦੇ ਵਿੱਚ ਪਤਾ ਕਰ ਲਿਓ, ਆਪਣੇ ਪਿੰਡ ਦੇ ਘਰ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ, ਐਨ ਕੇ ਸ਼ਰਮਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਮੈਂਬਰ ਪਾਰਲੀਮੈਂਟ ਬਣਾਈਏ। ਸਾਡੇ ਵੱਡੇ ਵੀਰ ਨੂੰ ਐਮਪੀ ਬਣਾ ਕੇ ਭੇਜੋ। ਜੋ ਕਹੋਗੇ ਸ਼ਰਮਾ ਜੀ ਦਰਵੇਸ਼ ਸਿਆਸਤਦਾਨ ਨੇ, ਜੋ ਮੂੰਹੋਂ ਕੱਢ ਦੇਣਗੇ ਉਹੀ ਤੁਹਾਨੂੰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਟੀਮ ਨੇ ਖਲੌਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਰੋਪੇ ਦੀ ਬਖਸ਼ਿਸ਼ ਕਹਿੰਦੇ ਵੀ ਜ਼ਰੂਰੀ ਆ, ਪੁਆਇੰਟ ਤੇ ਆਏ ਨੇ, ਉਹਨਾਂ ਨੂੰ ਬੇਨਤੀ ਆ। ਸਰਦਾਰ ਸਾਧੂ ਸਿੰਘ ਜੀ ਖਲੌਰ ਸਾਹਿਬ, ਜਰਨੈਲ ਸਿੰਘ ਜੀ ਮਾਂਗੇਵਾਲ ਨੂੰ ਬੇਨਤੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਇਮਾਨਦਾਰ ਤੇ ਨਿਧੜਕ ਜਰਨੈਲ ਐਨ ਕੇ ਸ਼ਰਮਾ ਜੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਨਾਭਾ ਦੇ ਇੰਚਾਰਜ ਮੱਖਣ ਸਿੰਘ ਜੀ ਲਾਲਕਾ, ਸਤਵਿੰਦਰ ਸਿੰਘ ਜੀ ਟੌਹੜਾ, ਗੁਰਦਿਆਲਇੰਦਰ ਸਿੰਘ ਜੀ ਬਿੱਲੂ, ਗੁਰਸੇਵਕ ਸਿੰਘ ਜੀ ਗੋਲੂ, ਜੱਸਾ ਖੋਖ ਜੀ, ਘਮਰੌਦਾ ਸਾਹਿਬ, ਨਾਨੋਕੀ ਸਾਹਿਬ, ਲਾਹੌਰਾਂ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਪਵਿੱਤਰ ਸਿੰਘ ਜੀ ਮਾਂਗੇਵਾਲ, ਜੋ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪਟਿਆਲਾ ਦੇ ਬਹੁਤ ਚਿਰ ਪ੍ਰਧਾਨ ਰਹੇ ਨੇ, ਤੇ ਕਰਮ ਸਿੰਘ।
ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਹਲਕੇ ਤੋਂ ਲੋਕ ਸਭਾ ਦੇ ਉਮੀਦਵਾਰ ਸ੍ਰੀ ਐਨ ਕੇ ਸ਼ਰਮਾ ਜੀ, ਉਹਨਾਂ ਦੇ ਨਾਲ ਸਰਦਾਰ ਮੱਖਣ ਸਿੰਘ ਜੀ ਲਾਲਕਾ, ਹਲਕਾ ਇੰਚਾਰਜ ਨਾਭਾ, ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਸ਼੍ਰੋਮਣੀ ਕਮੇਟੀ, ਤੇ ਸਰਦਾਰ ਖੋਖ ਸਾਹਿਬ, ਸਰਦਾਰ ਬਘੇਲ ਸਿੰਘ ਜੀ ਜਾਤੀਵਾਲ ਤੇ ਬਹੁਤ ਹੀ ਸਾਰੇ ਸੀਨੀਅਰ ਲੀਡਰਸ਼ਿਪ, ਮੈਂ ਸਾਰਿਆਂ ਦਾ ਦਿਲੋਂ ਸਾਡੇ ਪਿੰਡ ਮਾਂਗੇਵਾਲ ਵਿਖੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ। ਤੇ ਸ਼ਰਮਾ ਜੀ ਨੂੰ ਤੇ ਸਰਦਾਰ ਮੱਖਣ ਸਿੰਘ ਜੀ ਲਾਲਕਾ ਜੀ ਨੂੰ ਅਸੀਂ ਪਿੰਡ ਮਾਂਗੇਵਾਲ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੀ ਲੀਡ ਹੈ ਜਿਹੜੀ ਉਹ ਪਿੰਡ ਮਾਂਗੇਵਾਲ ਵਿੱਚੋਂ, ਨਾਭੇ ਹਲਕੇ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਆਵਾਂਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਸ਼ਰਮਾ ਜੀ ਨੂੰ ਆਪਾਂ ਵਿਸ਼ਵਾਸ ਦਿਵਾਈਏ ਹੱਥ ਖੜ੍ਹੇ ਕਰਕੇ ਕਿ ਅਸੀਂ ਤੁਹਾਨੂੰ ਨਾਭੇ ਹਲਕੇ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਦੇ ਵਿੱਚ ਭੇਜਾਂਗੇ, ਤਾਂ ਕਿ ਤੁਸੀਂ ਸਾਡੇ ਚੰਗੇ ਵਕੀਲ ਹੋ, ਵਕੀਲ ਬਣ ਕੇ ਸਾਡੇ ਪੰਜਾਬ ਦੇ ਹਿੱਤਾਂ ਦੀ ਗੱਲ ਅੱਗੇ ਰੱਖੋ। ਕੇਂਦਰ ਤੋਂ ਵੱਖ-ਵੱਖ ਮੁੱਦਿਆਂ ਦੇ ਜੋ ਲਾਭ ਨੇ, ਉਹ ਸਾਡੇ ਪੰਜਾਬ ਲਈ ਤੁਸੀਂ ਮੰਗ ਕੇ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਪਿੰਡਾਂ ਦੇ ਲੋਕਾਂ ਦੇ ਭਲੇ ਲਈ ਕੰਮ ਕਰੋ।
ਮੈਂ ਬੇਨਤੀ ਕਰਦਾ ਸਾਰੇ ਨਗਰ ਨਿਵਾਸੀਆਂ ਨੂੰ, ਮੇਰੇ ਵੀਰ ਇੱਕ ਮਿੰਟ ਲਈ ਚੁੱਪ ਦਾ ਦਾਨ ਬਖਸ਼ ਲੈਣ। ਸ਼ਰਮਾ ਜੀ ਨੂੰ ਤੇ ਮੱਖਣ ਸਿੰਘ ਲਾਲਕਾ ਜੀ ਨੂੰ ਵਿਸ਼ਵਾਸ ਦਿਵਾਈਏ ਕਿ ਅਸੀਂ ਨਾਭੇ ਹਲਕੇ ਦੇ ਵਿੱਚੋਂ ਤਨ ਮਨ ਧਨ ਦੇ ਨਾਲ ਤੁਹਾਡੀ ਜਿੱਤ ਨੂੰ ਦਿਨ ਰਾਤ ਇੱਕ ਕਰਕੇ ਤੁਹਾਡੀ ਜਿੱਤ ਤੁਹਾਡੀ ਝੋਲੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਝੋਲੀ ਦੇ ਵਿੱਚ ਪਾਵਾਂਗੇ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਮਾ ਸਾਹਿਬ ਤੇਰੀ ਸਰ ਸਾਹਮਣੇ ਕਿਉਂ ਪਹਿਰਾ ਦੇਵਾਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਠੀਕ ਹੈ ਜੀ। ਸਰਦਾਰ ਨਿਹਾਲ ਬੇਨਤੀ ਕਰੂੰਗਾ 7 ਸਾਲ ਮੱਖਣ ਸਿੰਘ ਜੀ ਲਾਲਸਾ ਖਸਕਾਵ ਦੇ ਸਰੋਪਾ ਪਰ ਬੋਲੇ ਸੋ ਨਿਹਾਲ। ਜੱਸਾ ਖੋਖ ਨੂੰ ਬੇਨਤੀ ਆਪਣਾ ਸਰੋਪਾ ਲੈਣ। ਬਲਤੇਜ ਸਿੰਘ ਖੋਖ ਨੂੰ ਬੇਨਤੀ ਆ ਸਰੋਪਾ ਲੈਣ। ਗੁਰਸੇਵਕ ਸਿੰਘ ਗੋਲੂ ਨੂੰ ਬੇਨਤੀ ਆ ਕਿ ਉਹ ਆਪਣਾ ਸਰੋਪਾ ਲੈਣ। ਗੁਰਸੇਵਕ ਸਿੰਘ ਗੋਲੂ ਨੂੰ ਸਾਰੀ ਸੰਗਤ ਦਾ ਅਗਲਾ ਪ੍ਰੋਗਰਾਮ।
ਕੱਲਾ ਕੱਲਾ ਕਰ ਲਓ, ਇੱਧਰ ਫੜ ਲਓ।
ਛੋਟੋ ਫੋਨ ਪਰ ਕਰਾ।
ਦੇਖਿਓ ਤਾਂ ਸਾਹਮਣੇ ਹੀ।
ਕੀ ਨਾਮ ਤੁਹਾਡਾ ਜੀ?
ਸਰਦਾਰ ਕਰਮ ਸਿੰਘ ਮਾਂਗੇਵਾਲ, ਸੀਨੀਅਰ ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਪਟਿਆਲਾ।
ਰਾਜਾ, ਅੱਜ ਐਨ ਕੇ ਸ਼ਰਮਾ ਜੀ ਆਏ ਆ ਚੋਣ ਪ੍ਰਚਾਰ ਵਾਸਤੇ, ਕਿਹੋ ਜਿਹਾ ਹੰਗਾਰਾ ਮਿਲਿਆ ਉਹਨਾਂ ਨੂੰ?
ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਨੂੰ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੇ ਸ੍ਰੀ ਐਨ ਕੇ ਸ਼ਰਮਾ ਜੀ ਤੇ ਸਾਡੇ ਨਾਭੇ ਹਲਕੇ ਦੇ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਜੀ ਨੂੰ ਸਾਡੇ ਪਿੰਡ ਮਾਂਗੇਵਾਲ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇੱਥੋਂ ਵੱਡੀ ਲੀਡ ਦੇ ਕੇ ਸ਼ਰਮਾ ਜੀ ਦੀ ਜਿੱਤ ਨੂੰ ਪੱਕੀ ਕਰਾਂਗੇ ਜੀ।
ਜੇ ਗੱਲ ਕਰੀਏ, ਕਿਸ ਨਾਲ ਟੱਕਰ ਹੈ ਐਨ ਕੇ ਸ਼ਰਮਾ ਦੇ ਆਮ ਅਕਾਲੀ ਦਲ ਦੀ?
ਜਿਹੜੀਆਂ ਦੂਜੀ ਪਾਰਟੀਆਂ ਨੇ ਉਹ ਤਾਂ ਜ਼ੀਰੋ ਲਾਈਨ 'ਚ ਨੇ ਜੀ, ਤੇ ਸਰਦਾਰ ਐਨ ਕੇ ਸ਼ਰਮਾ ਜੀ ਇੱਕ ਨੰਬਰ ਤੇ ਨੇ। ਜਿਹੜੇ ਦੂਜੀਆਂ ਦੋ ਤਿੰਨ ਮੈਂਬਰ ਫਿਰਦੇ ਨੇ ਉਹ ਤਾਂ ਅੱਜ ਜ਼ੀਰੋ ਦੇ ਪੁਆਇੰਟ 'ਤੇ ਨੇ।
ਤੁਸੀਂ ਜ਼ੀਰੋ ਦੀ ਗੱਲ ਕੀਤੀ, ਉਹ ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ, ਤਾਂ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਉਹਨਾਂ ਨੇ ਐਮਪੀ ਦੇ ਵਿੱਚ ਅਸੀਂ ਤੁਸੀਂ ਤਾਂ ਪਿੰਡਾਂ ਦੇ ਵਿੱਚ ਫਿਰਦੇ ਹੋ ਤੇ ਮੈਨੂੰ ਲੱਗਦਾ ਵੀ ਅਸੀਂ ਸਾਡੇ ਹਲਕੇ ਦਾ ਇੱਥੇ ਜਿਹੜਾ ਉਮੀਦਵਾਰ ਹੈ, ਇੱਕ ਨੱਚਦਾ ਗਾਉਂਦਾ ਵੀ ਹੈ, ਤੇ ਅਸੀਂ ਨਹੀਂ ਦੇਖਿਆ ਉਹ ਕਦੇ ਸਾਡੇ ਪਿੰਡ ਮਾਂਗੇਵਾਲ ਆਇਆ ਹੋਵੇ ਉਹਨੇ। ਤੇ ਜਿਹੜੇ ਹੈਗੇ ਮੰਤਰੀ ਬਣੇ ਨੇ, ਮੰਤਰੀਆਂ ਦਾ ਤਾਂ ਅਸੀਂ ਕਦੇ ਮੂੰਹ ਵੀ ਨਹੀਂ ਦੇਖਿਆ ਵੀ ਸਾਡੇ ਪਿੰਡ ਆਏ ਹੋਣ ਕਦੇ, ਵੀ ਧੰਨਵਾਦ ਵੀ ਕਰਨ ਆਏ ਹੋਣ ਵੀ ਵੋਟਾਂ ਪਾ ਕੇ ਨਾਭੇ ਹਲਕੇ ਦੇ ਲੋਕਾਂ ਨੇ ਜਿਤਾਇਆ ਮੰਤਰੀਆਂ ਨੂੰ। ਤੇ ਕਦੇ ਵੀ ਕੋਈ ਅਸੀਂ ਤਾਂ ਉਹਨਾਂ ਦਾ ਚਿਹਰਾ ਵੀ ਨਹੀਂ ਦੇਖਦੇ ਵੀ ਕੌਣ ਹੈਗਾ ਮੰਤਰੀ, ਕੌਣ ਨਹੀਂ।
ਕੀ ਵੋਟਰਾਂ ਨੂੰ ਅਪੀਲ ਕਰਦੇ ਹੋ ਅੱਜ ਦੇ?
ਅੱਜ ਦੇ ਮੈਂ ਅਪੀਲ ਕਰਦਾ ਸਾਰੇ ਪੰਜਾਬ ਦੇ ਵੋਟਰਾਂ ਨੂੰ ਤੇ ਨਾਭੇ ਹਲਕੇ ਦੇ ਵੋਟਰਾਂ ਨੂੰ ਤੇ ਮੇਰੇ ਪਿੰਡ ਮਾਂਗੇਵਾਲ ਦੇ ਨਿਵਾਸੀਆਂ ਨੂੰ, ਮੇਰੇ ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ ਤੇ ਨੌਜਵਾਨਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਹੈ, ਤੱਕੜੀ ਤੇ ਮੋਹਰ ਲਾ ਕੇ ਸ੍ਰੀ ਐਨ ਕੇ ਸ਼ਰਮਾ ਜੀ ਨੂੰ ਉਮੀਦਵਾਰ ਬਣਾਈਏ ਤੇ ਨਾਭੇ ਹਲਕੇ ਤੋਂ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਚੜ੍ਹਦੀ ਕਲਾ ਰੱਖੀਏ।
ਕੀ ਨਾਮ ਤੁਹਾਡਾ ਜੀ?
ਦਲਜੀਤ ਸਿੰਘ ਜੀ।
ਰਜ਼ੀਆ ਤੁਹਾਨੂੰ ਪ੍ਰਧਾਨ ਲਾਇਆ ਹੈ ਸਰਕਲ ਦਾ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ ਅੱਜ?
ਅਸੀਂ ਜੀ ਦੇਖੋ, ਪਹਿਲਾਂ ਵੀ ਅਕਾਲੀ ਦਲ ਦੇ ਨਾਲ ਇਕਜੁੱਟ ਹੋ ਕੇ ਚੱਲਿਆ ਜੀ, ਪੂਰਾ ਪੂਰਾ ਸਹਿਯੋਗ ਮਿਲਿਆ ਤੇ ਹੁਣ ਪਿੰਡ ਵਾਸੀਆਂ ਨੂੰ ਦੇ ਨਾਲ ਰਹਿ ਕੇ ਅਸੀਂ ਹੋਰ ਹਮਲਾ ਮਾਰਾਂਗੇ। ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਲੀਡ ਤੇ ਜਿਤਾ ਕੇ ਐਨ ਕੇ ਸ਼ਰਮਾ ਜੀ ਨੂੰ ਇੱਥੋਂ ਜਿੱਤ ਕੇ ਤੋਰਾਂਗੇ ਜੀ।
ਜੀ, ਤੁਹਾਨੂੰ ਪ੍ਰਧਾਨਗੀ ਮਿਲੀ, ਉਸ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੇ ਅਸੀਂ ਮਿਹਨਤ ਕੀਤੀ ਤੇ ਦਿਲ ਲਾ ਕੇ ਮਿਹਨਤ ਕਰਦੇ ਰਹੇ ਹਾਂ ਹੁਣ ਤੱਕ, ਨੀਚੇ ਚੱਲ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਦੇਖ ਕੇ ਸਾਨੂੰ ਤਰੱਕੀ ਦਿੱਤੀ ਆ। ਅੱਗੇ ਨਾਲ ਹੋਰ ਵੀ ਵੱਧ ਤੋਂ ਵੱਧ ਅਸੀਂ ਤਰੱਕੀਆਂ ਕਰਾਂਗੇ, ਨਾਲ ਅਕਾਲੀ ਦਲ ਨੂੰ ਉੱਪਰ ਲੈ ਕੇ ਜਾਵਾਂਗੇ ਜੀ।